ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਅ, ਮਨਜੀਤ ਕੌਰ, ਜਿਹਦੇ ਕਿ ਤਿੰਨ ਪੁੱਤ ਜਿਹੜੇ ਸ਼ਹੀਦ ਹੋ ਗਏ ਸੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜਾ ਬਾਨਵੇਂ ਜਿਹੜੇ ਕਾਲੇ ਦੌਰ ਦੇ ਵਿੱਚ।
ਮੇਰੇ ਪੁੱਤ ਤਿੰਨ ਸ਼ਹੀਦ, ਇੱਕ ਘਰ ਹੋਇਆ, ਦੋ ਮੇਰੇ ਦਰਬ ਇੱਕ ਦਰਬਾਰ ਸਾਹਿਬ, ਇੱਕ ਪਿੰਡ ਛਿਡਲੀ ਹੋਇਆ।
ਹੂੰ
ਬਹੁਤ ਮੈਂ ਸਦਾ ਜਿੰਦੀ ਹਾਂ, ਮੇਰੇ ਵਾਸਤੇ ਮੇਰੇ ਪੁੱਤ ਸਦਾ ਅਮਰ ਨੇ। ਗੁਰਪਾਲ ਸਿੰਘ ਬਾਈ ਸਾਲ ਦਾ ਉਮਰ ਹੋਣੀ ਉਹਦੀ।
ਤੇ ਕਿਹੜੇ ਅ, ਜਿਹੜੀ ਤਰੀਕ ਨੂੰ ਜਿਹੜਾ ਦਰਬਾਰ ਸਾਹਿਬ ਗਿਆ ਸੀ ਉਹ?
ਇੱਕ ਤਰੀਕ ਨੂੰ ਗਿਆ ਸੀ ਮੱਸਿਆ ਵਾਲੇ ਦਿਨ।
ਤੇ ਇਕੱਲੇ ਗਏ ਸੀ ਜਾਂ ਨਾਲ ਦੇ ਕੋਈ ਯਾਰ ਦੋਸਤ ਵੀ ਗਏ ਸੀ?
ਯਾਰ ਦੋਸਤ ਗਏ ਸੀ, ਉਹ ਆ ਗਏ ਸੀ। ਫਿਰ ਉਹਨਾਂ ਦੇ ਮੈਂ ਘਰ ਗਈ, ਮੈਂ ਕਿਹਾ ਪੁੱਤ ਮੈਨੂੰ ਦੱਸੋ ਮੇਰਾ ਪੁੱਤ ਕਿਉਂ ਨਹੀਂ ਆਇਆ? ਅਖੇ ਉਹ ਆਂਦਾ ਸੀ ਅਸੀਂ ਭਿੰਡਰਾਂ ਵਾਲੇ ਨਾਲ ਸੇਵਾ ਕਰਨੀ ਆ, ਮੈਂ ਨਹੀਂ ਆਉਣਾ।
ਤੇ ਤੁਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਉਹਨਾਂ ਦੀ?
ਬੜੀ ਕੋਸ਼ਿਸ਼ ਕੀਤੀ, ਕਦੀ ਕਿਤੇ ਤੇ ਕਦੀ ਕਿਤੇ, ਤੇ ਇੱਕ ਥਾਂ ਸਾਨੂੰ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਸਾਨੂੰ ਦੱਸਿਆ ਵੀ ਤੁਹਾਡਾ ਕਾਕਾ ਤਿਹਾੜ ਜੇਲ੍ਹ ਦੇ ਵਿੱਚ ਹੈ, ਮੁਖਤਾਰ ਸਿੰਘ ਦਾ ਬੱਚਾ ਤੇ ਗੁਰਪਾਲ ਸਿੰਘ ਉਹਦਾ ਨਾਂ ਹੈ।
ਤੇ ਅ, ਮਾਤਾ ਜੀ, ਮੈਨੂੰ ਦੱਸੋ ਵੀ ਹਾਲਾਤ ਕੀ ਸੀ ਜਦੋਂ ਤੁਹਾਡੇ ਬੇਟੇ ਦੇ ਜਦੋਂ ਜੇ ਪੁਲਿਸ ਨੇ ਛੱਡਿਆ ਉਹਨਾਂ ਨੂੰ, ਕਿਸ ਤਰ੍ਹਾਂ ਦੀ ਹਾਲਾਤ ਸੀ ਉਹਨਾਂ ਦੇ?
ਹਾਲਾਤ ਬਹੁਤ ਮਾੜੇ ਸੀ, ਉਹਦਾ ਤਾਂ ਬਹੁਤ ਮੰਦਾ ਹਾਲ ਕੀਤਾ। ਭਰਵੱਟੇ 'ਚ ਚਾਰ ਸਾੜ ਦਿੱਤੇ, ਪੇਟ ਸਾੜ ਦਿੱਤਾ, ਛਾਤੀ ਸਾੜ ਦਿੱਤੀ, ਚੱਡੇ ਪਾੜ ਦਿੱਤੇ, ਉਹਦੇ ਕੋਲ ਤੁਰਿਆ ਨਹੀਂ ਸੀ ਜਾਂਦਾ, ਇੰਨੀ ਹਾਲਾਤ ਮਾੜੀ ਸੀ।
ਤੇ ਲੱਗਦਾ ਨਹੀਂ ਵੀ ਜਿਹੜਾ ਸਿੱਖੀ ਹੋਣ ਦਾ ਉਹਨਾਂ ਨੂੰ ਜਿਹੜਾ ਵਾ ਆਪਣੇ ਤੇ ਜਿਹੜਾ ਤਸ਼ੱਦਦ ਜਿਹੜਾ ਢਾਉਣਾ ਪਿਆ, ਜਿਹੜਾ ਸ਼ਹੀਦੀ ਦੇਣੀ ਪਈ ਇਹਨਾਂ ਨੂੰ?
ਹਾਂ, ਸਿੱਖੀ ਬਦਲੇ ਸ਼ਹੀਦੀਆਂ ਦੇਣੀਆਂ ਪਈਆਂ।
ਤੇ ਕੀ ਲੱਗਦਾ ਨਹੀਂ ਵੀ ਜੇਕਰ ਸਿੱਖ ਨਾ ਹੁੰਦੇ ਤੇ ਤੁਹਾਡੇ ਬੱਚਿਆਂ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਸੀ, ਅੱਜ ਤੁਹਾਡੇ ਬੱਚੇ ਤੁਹਾਡੇ ਕੋਲ ਹੋਣੇ ਸੀ?
ਹਾਂ, ਫਿਰ ਕੁਛ ਨਹੀਂ ਸੀ ਕਹਿਣਾ, ਸਿੱਖੀ ਬਦਲੇ ਕੌਮ ਤੋਂ ਵਾਰੇ ਗਏ ਨੇ ਮੇਰੇ ਬੱਚੇ।
ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਕਿ ਪੂਰੇ ਪੰਜਾਬ ਵਿੱਚ ਜਿਹੜਾ ਕਾਲਾ ਦੌਰ ਸ਼ੁਰੂ ਹੋ ਗਿਆ ਸੀ ਅਤੇ ਵ- ਵੱਖ-ਵੱਖ ਜਿਹੜੇ ਲੋਕਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਗਿਆ ਸੀ, ਖਾਸ ਕਰਕੇ ਜਿਹੜੀ ਸਿੱਖ ਕੌਮ ਉੱਤੇ। ਅੱਜ ਉਸੇ ਲੜੀਵਾਰ ਨੂੰ ਲੈ ਕੇ ਅੱਜ ਅਸੀਂ ਅੰਮ੍ਰਿਤਸਰ ਦੇ ਹਲਕਾ ਰਾਜਸਾਂਸੀ ਦੇ ਪਿੰਡ ਚੱਕ ਮਿਸ਼ਰੀ ਖਾਨ ਵਿੱਚ ਮੌਜੂਦ ਹਾਂ, ਜਿਹੜਾ ਕਿ ਬਾਰਡਰ ਏਰੀਏ 'ਤੇ ਜਿਹੜਾ ਪਿੰਡ ਮੌਜੂਦ ਆ। ਅਤੇ ਇਸ ਮਾਂ ਜਿਹੜੀ ਕਿ ਇਹ ਔਰਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ, ਅ, ਮਨਜੀਤ ਕੌਰ, ਜਿਹਦੇ ਕਿ ਤਿੰਨ ਪੁੱਤ ਜਿਹੜੇ ਸ਼ਹੀਦ ਹੋ ਗਏ ਸੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜਾ ਬਾਨਵੇਂ ਜਿਹੜੇ ਕਾਲੇ ਦੌਰ ਦੇ ਵਿੱਚ। ਤੇ ਗੱਲਬਾਤ ਕਰਾਂਗੇ ਇਸ ਮਾਤਾ ਜੀ ਨਾਲ। ਅ, ਮਾਤਾ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਪਰਿਵਾਰ ਵਿੱਚ ਕਿੰਨੇ ਜਿਹੜੇ ਅ, ਬੱਚੇ ਤੁਹਾਡੇ ਸ਼ਹੀਦ ਹੋਏ ਚੁੱਕੇ ਨੇ?
ਮੇਰੇ ਪੁੱਤ ਤਿੰਨ ਸ਼ਹੀਦ, ਇੱਕ ਘਰ ਹੋਇਆ, ਦੋ ਮੇਰੇ ਦਰਬ ਇੱਕ ਦਰਬਾਰ ਸਾਹਿਬ, ਇੱਕ ਪਿੰਡ ਛਿਡਲੀ ਹੋਇਆ।
ਹੂੰ
ਬਹੁਤ ਮੈਂ ਸਦਾ ਜਿੰਦੀ ਹਾਂ, ਮੇਰੇ ਵਾਸਤੇ ਮੇਰੇ ਪੁੱਤ ਸਦਾ ਅਮਰ ਨੇ।
ਠੀਕ।
ਹਾਂਜੀ।
ਮੈਨੂੰ ਇਸ ਮਾਤਾ ਜੀ, ਜਿਹੜਾ ਉੱਨੀ ਸੌ ਚੁਰਾਸੀ ਵਿੱਚ ਜਿਹੜਾ ਸ਼ਹੀਦ ਹੋਇਆ ਵੀਰ, ਕੀ ਨਾਂ ਸੀ ਵੀਰ ਦਾ ਤੇ ਕਿੰਨੀ ਉਮਰ ਸੀ ਉਹਦੀ?
ਜਿਹੜਾ ਦਰਬਾਰ ਸਾਹਿਬ ਹੋਇਆ ਉਹਦਾ ਨਾਮ ਗੁਰਪਾਲ ਸਿੰਘ ਸੀ।
ਹਾਂਜੀ। ਹੂੰ
ਗੁਰਪਾਲ ਸਿੰਘ ਬਾਈ ਸਾਲ ਦਾ ਉਮਰ ਹੋਣੀ ਉਹਦੀ।
ਤੇ ਕਿਹੜੇ ਅ, ਜਿਹੜੀ ਤਰੀਕ ਨੂੰ ਜਿਹੜਾ ਦਰਬਾਰ ਸਾਹਿਬ ਗਿਆ ਸੀ ਉਹ?
ਇੱਕ ਤਰੀਕ ਨੂੰ ਗਿਆ ਸੀ ਮੱਸਿਆ ਵਾਲੇ ਦਿਨ।
ਤੇ ਇਕੱਲੇ ਗਏ ਸੀ ਜਾਂ ਨਾਲ ਦੇ ਕੋਈ ਯਾਰ ਦੋਸਤ ਵੀ ਗਏ ਸੀ?
ਯਾਰ ਦੋਸਤ ਗਏ ਸੀ, ਉਹ ਆ ਗਏ ਸੀ। ਫਿਰ ਉਹਨਾਂ ਦੇ ਮੈਂ ਘਰ ਗਈ, ਮੈਂ ਕਿਹਾ ਪੁੱਤ ਮੈਨੂੰ ਦੱਸੋ ਮੇਰਾ ਪੁੱਤ ਕਿਉਂ ਨਹੀਂ ਆਇਆ? ਅਖੇ ਉਹ ਆਂਦਾ ਸੀ ਅਸੀਂ ਭਿੰਡਰਾਂ ਵਾਲੇ ਨਾਲ ਸੇਵਾ ਕਰਨੀ ਆ, ਮੈਂ ਨਹੀਂ ਆਉਣਾ।
ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਜਿਹੜਾ ਪੁੱਤ ਆ ਉਹ ਸ਼ਹੀਦ ਹੋ ਚੁੱਕਿਆ ਵਾ?
ਸਾਨੂੰ ਪ- ਪਤਾ ਪਰ ਰੌਲੇ ਗੋਲੇ ਤੋਂ ਪਿੱਛੋਂ ਪਤਾ ਲੱਗਾ।
ਤੇ ਤੁਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਉਹਨਾਂ ਦੀ?
ਬੜੀ ਕੋਸ਼ਿਸ਼ ਕੀਤੀ, ਕਦੀ ਕਿਤੇ ਤੇ ਕਦੀ ਕਿਤੇ, ਤੇ ਇੱਕ ਥਾਂ ਸਾਨੂੰ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਸਾਨੂੰ ਦੱਸਿਆ ਵੀ ਤੁਹਾਡਾ ਕਾਕਾ ਤਿਹਾੜ ਜੇਲ੍ਹ ਦੇ ਵਿੱਚ ਹੈ, ਮੁਖਤਾਰ ਸਿੰਘ ਦਾ ਬੱਚਾ ਤੇ ਜੁ- ਗੁਰਪਾਲ ਸਿੰਘ ਉਹਦਾ ਨਾਂ ਹੈ। ਅਸੀਂ ਆ ਪਿੰਡ ਦਾ ਗ੍ਰੰਥੀ ਸੀ, ਉਹਨੂੰ ਨਾਲ ਲੈ ਕੇ ਤੇ ਤਿਹਾੜ ਜੇਲ੍ਹ 'ਚ ਗਏ। ਤਿਹਾੜ ਜੇਲ੍ਹ 'ਚ ਜਦੋਂ ਗਏ, ਉੱਥੇ ਵੇਖਿਆ ਤਾਂ ਸਾਡਾ ਬੇਟਾ ਨਿਕਲਿਆ ਨਾ, ਉਹ ਧਾਈ ਮਾਰ ਕੇ ਘਰ ਵਾਪਸ ਆ ਕੇ।
ਹੂੰ ਕੀ ਕਹਿੰਦਾ ਕੀ?
ਉਹ ਉਹ ਕਹਿੰਦੇ ਸਾਡਾ ਬੱਚਾ ਨਹੀਂ ਹੈ।
ਤੇ ਮੈਨੂੰ ਇਹ ਦੱਸੋ ਵੀ ਅ, ਉੱਨੀ ਸੌ ਚੁਰਾਸੀ ਜਿਵੇਂ ਸਰਦਾਰ ਗੁਰਪਾਲ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਦੋ ਬੱਚੇ ਸੀ ਉਹ ਕਿੱਥੇ ਕਿੱਥੇ ਸ਼ਹੀਦ ਹੋਏ?
ਉਹ ਇੱਕ ਛਿੱਡਲੀ ਹੋਇਆ, ਇੱਕ ਕੁੱਟ ਮਾਰ ਹੋਈ ਤੋਂ ਘਰ ਪੂਰਾ ਹੋ ਗਿਆ।
ਤੇ ਅ, ਮਾਤਾ ਜੀ ਮੈਨੂੰ ਇਹ ਦੱਸੋ ਵੀ ਹਾਲਾਤ ਕੀ ਸੀ ਜਦੋਂ ਤੁਹਾਡੇ ਬੇਟੇ ਦੇ ਜਦੋਂ ਅ, ਜੇ ਪੁਲਿਸ ਨੇ ਛੱਡਿਆ ਉਹਨਾਂ ਨੂੰ, ਕਿਸ ਤਰ੍ਹਾਂ ਦੀ ਹਾਲਾਤ ਸੀ ਉਹਨਾਂ ਦੇ?
ਹਾਲਾਤ ਬਹੁਤ ਮਾੜੇ ਸੀ, ਹਾਲਾਤ ਇੰਨੀ ਮਾੜੀ ਸੀ ਕੋਈ ਕੋਈ ਕਹਿਣ ਦੀ ਗੱਲ ਨਹੀਂ। ਪੁਲਿਸ ਦਾ ਚੰਡਿਆ ਕੋਈ ਇਹਦੇ ਰਹਿ ਸਕਦਾ ਘਰ ਵਿੱਚ? ਉਹਦਾ ਤਾਂ ਬਹੁਤ ਮੰਦਾ ਹਾਲ ਕੀਤਾ, ਪ- ਭਰਵੱਟੇ ਚ ਚਾਰ ਸਾੜ ਦਿੱਤੇ, ਪੇਟ ਸਾੜ ਦਿੱਤਾ, ਛਾਤੀ ਸਾੜ ਦਿੱਤੀ, ਚੱਡੇ ਪਾੜ ਦਿੱਤੇ। ਉਹਦੇ ਕੋਲ ਤੁਰਿਆ ਨਹੀਂ ਸੀ ਜਾਂਦਾ, ਇੰਨੀ ਹਾਲਾਤ ਮਾੜੀ ਸੀ ਉਹਦੀ।
ਤੇ ਕੀ ਕਾਰਨ ਕੀ ਸਜ਼ਾ ਕਿੰਨੀ ਕਾਹਦੀ ਮਿਲੀ ਇਹਨੇ ਇਹਨੂੰ?
ਉਹਨੂੰ ਸਜ਼ਾ ਇਹ ਮਿਲੀ ਆ ਵੀ ਇਹ ਦੁਕਾਨ ਦੇ ਉੱਤੇ ਜਾਂਦਾ ਸੀ ਤੇ ਕਿਸੇ ਨੇ ਮੂੰਹ ਮਾਰ ਦਿੱਤਾ ਵੀ ਇਹ ਸਿੰਘਾਂ ਨੂੰ ਦਵਾਈ ਦਿੰਦਾ, ਤੇ ਉਹਨਾਂ ਫੜ ਲਿਆ ਨੂੰ।
ਹੂੰ ਪਰ ਕੀ ਲੱਗਦਾ ਨਹੀਂ ਵੀ ਮਾਤਾ ਜੀ ਡਾਕਟਰੀ ਕੋਲ ਤਾਂ ਹਰ ਕੋਈ ਮਰੀਜ਼ ਆਉਂਦਾ, ਚਾਹੇ ਮਰੀਜ਼ ਬਣ ਕੇ ਡਾਕਟਰ ਦਾ ਫਰਜ਼ ਹੁੰਦਾ ਵਾ ਦਵਾਈਆਂ ਦੇਣੀਆਂ?
ਹਾਂਜੀ, ਡਾਕਟਰ ਡਾਕਟਰ ਨੇ ਤੇ ਹਰ ਮਾੜੇ ਨੂੰ ਵੀ ਦੇਣੀ, ਚੰਗੇ ਨੂੰ ਵੀ ਦੇਣੀ ਆ, ਦੁਸ਼ਮਣ ਨੂੰ ਵੀ ਦੇਣੀ। ਡ- ਡਾਕਟਰ ਹੋਇਆ ਕਾਹਦਾ ਜੇ ਡਾਕਟਰ ਨੇ ਦਵਾਈ ਨਹੀਂ ਦੇਣੀ ਕਿਸੇ ਨੂੰ ਤੇ।
ਤੇ ਮਾਤਾ ਮੈਨੂੰ ਦੱਸੋ, ਤੁਹਾਡਾ ਜਿਹੜਾ ਦੂਸਰਾ ਬੇਟਾ ਸੀ ਉਹਦਾ ਕੀ ਨਾਂ ਸੀ ਤੇ ਉਹਨੂੰ ਪੁਲਿਸ ਕਿੱਥੋਂ ਫੜ ਕੇ ਲੈ ਗਈ ਸੀ?
ਉਹਨੂੰ ਦੁਕਾਨ ਤੋਂ ਲੈ ਗਈ ਸੀ।
ਉਹ ਉਹ ਕੀ ਕੰਮ ਕਰਦਾ ਸੀ?
ਉਸ ਤੇ ਡਾਕਟਰੀ ਦਾ ਕੰਮ ਕਰਦਾ ਸਟੋਰ ਤੇ।
ਹੂੰ
ਉੱਥੋਂ ਫੜ ਕੇ ਲੈ ਗਏ ਤੇ ਸਾਡੇ ਪਿੰਡ ਦੀ ਜ਼ਿਮੀਂਦਾਰ ਨਹੀਂ ਸੀ, ਉਹਨੇ ਸਾਨੂੰ ਦੱਸਿਆ ਵੀ ਤੁਹਾਡਾ ਕਾਕਾ ਫੜ ਕੇ ਪੁਲਿਸ ਸਿਵਲ ਪ- ਵਰਦੀ ਦੇ ਵਿੱਚ ਲੈ ਗਈ ਆ, ਅੱਖਾਂ ਦੇ ਗਾੜੀ ਪੱਗ ਕਰ ਦਿੱਤੀ ਹੈ। ਫਿਰ ਮੇਰਾ ਸਰਦਾਰ ਸਾਹਿਬ ਭੀੜੋਵਾਲ ਗਏ ਸੀ ਖੰਡ ਪਾਠ ਤੇ, ਉਹ ਘਰ ਆਏ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਆਹ ਗੱਲ ਬਣ ਗਈ ਆ। ਅਨ ਫਿਰ ਉਹਨਾਂ ਨੇ ਭੱਜ ਨੱਠ ਬੜੀ ਕੀਤੀ, ਪਰ ਸਾਡੀ ਪੇਸ਼ ਕੋਈ ਨਹੀਂ ਗਈ।
ਇਸ ਤੋਂ ਵੀ ਕਿੱਥੋਂ ਜਾ ਕੇ ਫਿਰ ਤੁਸੀਂ ਉਹਨਾਂ ਨੂੰ ਪਤਾ ਕੀਤਾ ਵੀ ਕਿੱਥੇ ਜਾ ਕੇ ਉਹਨਾਂ ਤੁਹਾਨੂੰ ਪਤਾ ਲੱਗਾ ਵੀ ਤੁਹਾਡਾ ਪੁੱਤਰ ਕਿੱਥੇ ਹੈਗਾ?
ਸਾਨੂੰ ਤਾਂ ਰਈਏ ਦਾ ਇੱਕ ਖਲਚੀਆਂ ਦਾ ਇੱਕ ਖੱਤਰੀ ਸੀ, ਉਹਨੇ ਆਖਿਆ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਲੱਭਾ ਦੂੰਗਾ। ਉਹਨੇ ਸਾਡੇ ਨਾਲ ਫੁੱਲ ਮਦਦ ਕਰਕੇ ਤੇ ਸਾਡਾ ਬੇਟਾ ਲੱਭਾਤਾ।
ਤੇ ਇਹ ਨਾਮ ਕੀ ਸੀ ਇਸ ਬੇਟੇ ਦਾ?
ਇਹਦੇ ਨਾਂ ਜੁਗਰਾਜ ਸਿੰਘ ਸੀ।
ਤੇ ਇਸ ਜਦੋਂ ਅ, ਪੁਲਿਸ ਨੇ ਜਿਹੜਾ ਬੱਚਾ ਜਿਹੜਾ ਤੁਸੀਂ ਲੱਭਿਆ ਵਾ, ਉੱਥੇ ਉਹ ਹਾਲਾਤ ਕੀ ਸੀ ਜਦੋਂ ਤੁਹਾਨੂੰ ਮਿਲਿਆ ਸੀ ਉਹਦੇ?
ਹਾਲਾਤ ਬਹੁਤ ਮਾੜੇ ਸੀ ਕਿ ਹਾਲਾਤ ਤੇ ਇੰਨੇ ਮਾੜੇ ਸੀ, ਤੁਰਿਆ ਨਹੀਂ ਜਾਂਦਾ, ਭਰਵੱਟੇ ਸਾਰੇ ਸੀ, ਛਾਤੀ ਸਾੜੀ ਸੀ, ਲੱਤਾਂ ਖਿੱਚੀਆਂ ਸੀ ਵਿਚਾਰਿਆਂ ਦਾ। ਮੇਰਾ ਤਾਂ ਬਾਥਰੂਮ ਵੀ ਨਹੀਂ ਕਰ ਸਕਦਾ ਮੈਂ, ਇੰਨੀ ਮੰਦੀ ਹਾਲਤ ਸੀ। ਅਸੀਂ ਫਿਰ ਉਹਦੀ ਸੇਵਾ ਬੜੀ ਕਰਦੇ ਰਹੇ, ਦੁੱਧ ਵੱਧ ਦਿੰਦੇ ਰਹੇ, ਮੱਖਣ ਪਾ ਪੂ ਕੇ ਦੇਣਾ, ਪੁੱਤ ਖਾ ਤੂੰ ਖਾ, ਠੀਕ ਹੋ ਜਾਏਗਾ।
ਤੇ ਮੈਨੂੰ ਇਸ ਤੋਂ ਮਾਤਾ ਜੀ, ਕਦੀ ਕਰੇ ਅ, ਤੁਹਾਡੇ ਕਦੀ ਘਰੇ ਵੀ ਆ ਕੇ ਪੁਲਿਸ ਨੇ ਤੰਗ ਕੀਤਾ ਸੀ ਆ ਕੇ?
ਪੁਲਿਸ ਨੇ ਸਾਨੂੰ ਉਦੋਂ ਤੰਗ ਕੀਤਾ ਜਦੋਂ ਮੇਰਾ ਕਾਕਾ ਵੱਡਾ ਫੜਿਆ, ਉਦੋਂ ਘਰੋਂ ਫੜ ਕੇ ਖੜਿਆ ਉਹਨਾਂ ਨੇ, ਉਦੋਂ ਤੰਗ ਕੀਤਾ ਸਾਨੂੰ।
ਹੂੰ।
ਸਾਨੂੰ ਉਤਨਾ ਉਹਨਾਂ ਕੁਛ ਨਹੀਂ ਕਿਹਾ, ਮੁੰਡਾ ਫੜ ਕੇ ਤੇ ਲੈ ਗਈ ਗੱਡੀ 'ਚ ਪਾ ਕੇ।
ਮੈਨੂੰ ਇਸ ਤੋਂ ਵੀ ਤੁਹਾਡੇ ਜਿਹੜੇ ਸਰਦਾਰ ਜੀ ਸੀ, ਉਹਨਾਂ ਨੂੰ ਵੀ ਪੁਲਿਸ ਨੇ ਕੋਈ ਤਸ਼ੱਦਦ ਢਾਇਆ ਉਹਨਾਂ ਦੇ ਉੱਤੇ?
ਨਾ, ਉਹਨਾਂ ਨੇ ਕੁਛ ਨਹੀਂ, ਉਹਨਾਂ ਨੂੰ ਕੁਛ ਨਹੀਂ ਆਖਿਆ ਉਹਨਾਂ ਨੇ। ਉਹ ਨਹਾ ਧੋ ਕੇ ਗੁਰਦੁਆਰੇ ਚੱਲੇ ਸੀ ਚਾਰ ਵਜੇ, ਉਹ ਗੁਰਦੁਆਰੇ ਸਾਹਿਬ ਚਲੇ ਗਏ ਤੇ ਪੁਲਿਸ ਲੈ ਗਈ ਮੁੰਡੇ ਨੂੰ। ਉਹਨਾਂ ਸਰਪੰਚ ਨਾਲ ਗੱਲ ਕੀਤੀ ਵੀ ਮੁੰਡੇ ਨੂੰ ਲੈ ਗਏ ਨੇ। ਆਂਦਾ ਕੋਈ ਨਹੀਂ, ਪਤਾ ਕਰ ਲੈਂਦੇ ਹਾਂ। ਸਰਪੰਚ ਵੀ ਥੋੜ੍ਹਾ ਜਿਹਾ ਕੁਛ ਬੇਈਮਾਨ ਸੀ, ਉਹਨੂੰ ਆਖਿਆ ਸੀ ਇਹ ਕੋਈ ਨਹੀਂ ਕੋਈ ਨਹੀਂ ਵੀ ਕਰ ਲੈਂਦੇ ਪਤਾ। ਫਿਰ ਥਾਣੇ ਪਤਾ ਕੀਤਾ, ਉਹਨਾਂ ਆਖਿਆ ਜੀ ਬੰਦਾ ਹੀ ਕੋਈ ਨਹੀਂ ਆਉਂਦਾ। ਬਸ ਇਹੋ ਗੱਲ ਹੈ।
ਤੇ ਮੈਨੂੰ ਇਸ ਤੋਂ ਮਾਤਾ ਜੀ, ਜਦੋਂ ਉੱਨੀ ਸੌ ਚੁਰਾਸੀ ਦਾ ਟਾਈਮ ਆਉਂਦਾ ਵਾ, ਜਿਵੇਂ ਜੂਨ ਦਾ ਮਹੀਨਾ ਚੱਲਣ ਦਿਆ ਵਾ, ਉੱਨੀ ਸੌ ਚੁਰਾਸੀ ਜਿਹੜਾ ਮਨਾ ਰਹੇ ਨੇ ਛੇ ਜੂਨ, ਤੇ ਇੱਕ ਵਾਰੀ ਫਿਰ ਜਿਹੜੀ ਤੁਹਾਨੂੰ ਯਾਦ ਨਹੀਂ ਆਉਂਦੀ ਆਪਣੇ ਬੱਚਿਆਂ ਦੀ?
ਬੜੀ ਯਾਦ ਆਉਂਦੀ ਹੈ ਕਿ ਬੱਚਿਆਂ ਦੀ ਯਾਦ ਮੈਨੂੰ ਸਾਰਿਆਂ ਦੀ ਆਉਂਦੀ ਵਾਰੀ ਵਾਰੀ, ਜੇ ਜੇ ਤਰੀਕ ਤੇ ਸ਼ਹੀਦ ਹੋਏ ਨੇ, ਮੈਨੂੰ ਯਾਦ ਆਉਂਦੀ ਹੈ ਉਹਨਾਂ ਦੀ, ਪਰ ਸਦਾ ਜੀਂਦੇ ਨੇ ਪੁੱਤ।
ਹੂੰ। ਕਿਉਂਕਿ ਮਾਂ ਵਾਸਤੇ ਬੜੇ ਦੁੱਖ ਦੀ ਗੱਲ ਹੁੰਦੀ ਆ, ਜਿਹੜੇ ਜਿਵੇਂ ਵੀ ਬੱਚੇ, ਤਿੰਨ ਬੱਚੇ ਜਿਹੜੀ ਮਾਂ ਦੇ ਸ਼ਹੀਦ ਹੋਏ ਨੇ, ਉਸ ਮਾਂ ਵਾਸਤੇ ਵੀ ਬੜੀ ਇੱਕ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਜਾਂਦਾ ਵਾ।
ਹਾਂ, ਟੁੱਟ ਜਾਂਦਾ ਪਹਾੜ ਤੇ ਪੁੱਤ ਟੁੱਟ ਜਾਂਦਾ, ਪਰ ਕੀਤਾ ਕੀ ਜਾਵੇ।
ਕਿਉਂਕਿ ਕਿਹਾ ਜਾਂਦਾ ਵੀ ਜਦੋਂ ਬੱਚੇ ਲੈਣੇ ਹੁੰਦੇ ਆ, ਅਸੀਂ ਬੜੇ ਨੱਕ ਗੋਡੇ ਰਗੜ ਕੇ, ਮੱਥੇ ਟਿਕ ਟੇਕ ਟੇਕ ਕੇ ਬੱਚੇ ਲਈਦੇ ਆ ਤੇ ਸੁੱਖਣਾ ਸੁੱਖ ਸੁੱਖ ਬੱਚੇ ਲਈਦੇ।
ਸੁੱਖਣਾ ਸੁੱਖ ਸੁੱਖ ਕੇ ਲਈ।
ਹੁਣ ਜਦੋਂ ਲ- ਕਹਿ ਸਕਦੇ ਵੀ ਬੁਢਾਪੇ ਉਮਰ ਵਿੱਚ ਸੁੱਖ ਲੈਣਾ ਹੁੰਦਾ ਵਾ, ਤੇ ਬੱਚੇ ਜਿਹੜੇ ਆ ਸਾਨੂੰ ਨਹੀਂ ਸਾਡੇ ਕੋਲ ਹੈਗੇ।
ਹਾਂ ਹਾਂ, ਸੁੱਖ ਕੇ ਫਿਰ ਕੋਲ ਹੁਣ ਤਾਂ ਸੁੱਖ ਹੁੰਦਾ ਨਾ। ਹੋਰ ਦੱਸ ਜੋ ਕਹਿਣਾ।
ਅ, ਮੈਨੂੰ ਇਸ ਤੋਂ ਮਾਤਾ ਜੀ, ਤੁਹਾਨੂੰ ਕਿਸੇ ਵੱਲੋਂ, ਸਰਕਾਰ ਵੱਲੋਂ ਕਿ ਜਾਂ ਕਿਸੇ ਐਸ ਜੀ ਪੀ ਸੀ ਵੱਲੋਂ, ਕਿਸੇ ਵੱਲੋਂ ਕੋਈ ਤੁਹਾਨੂੰ ਮਾਨ ਸਨਮਾਨ ਮਿਲਿਆ ਕਦੀ?
ਨਹੀਂ, ਸਾਨੂੰ ਸਰਕਾਰ ਵੱਲੋਂ ਤੀਹ ਹਜ਼ਾਰ ਰੁਪਈਆ ਮਿਲਿਆ ਸੀ ਅਤੇ ਹੋਰ ਸਾਨੂੰ ਕਿਸੇ ਵੱਲੋਂ ਨਹੀਂ, ਦਰਬਾਰ ਸਾਹਿਬ ਵੱਲੋਂ ਕੁਛ ਨਹੀਂ ਮਿਲਿਆ ਸਾਨੂੰ।
ਹੂੰ। ਕਿਉਂਕਿ ਦਰਬਾਰ ਸਾਹਿਬ ਵੱਲੋਂ ਅ, ਹੁਣ ਜਿਹੜੇ ਵਾ ਸ਼ਹੀਦੀ ਜਿਹੜਾ ਮਨਾ ਰਹੇ, ਹੁਣ ਵੀ ਜਿਹੜੇ ਕਾਫੀ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਉਹਨਾਂ ਵੀ ਜਿਹੜਾ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਉੱਥੇ ਜਿਹੜਾ ਨੂੰ, ਤੇ ਤੁਹਾਨੂੰ ਕਿਸੇ ਨੇ ਯਾਦ ਨਹੀਂ ਕੀਤਾ ਕਦੀ?
ਸਾਨੂੰ ਕਿਸੇ ਨੇ ਨਹੀਂ ਕਦੀ ਯਾਦ ਕੀਤਾ।
ਹੂੰ। ਤੇ ਤੁਹਾਡੇ ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦਾ ਕੋਈ ਉੱਥੇ ਰਿਕਾਰਡ ਵਗੈਰਾ ਕੋਈ ਉੱਥੇ ਪਹੁੰਚਿਆ ਉਹਨਾਂ ਦਾ ਕੋਈ?
ਦਰਬਾਰ ਸਾਹਿਬ ਪਹੁੰਚਿਆ, ਦਰਬਾਰ ਸਾਹਿਬ ਗੁਰਪਾਲ ਸਿੰਘ ਦਾ ਨਾਂ ਲਿਖਿਆ ਸਾਰੇ ਦਰਬਾਰ ਸਾਹਿਬ ਉੱਤੇ, ਅਕਾਲ ਤਖਤ ਉੱਥੇ ਅਜਾਇਬ ਘਰ ਲਿਖਿਆ।
ਹੂੰ। ਹੂੰ। ਤੇ ਫਿਰ ਕਿਉਂ ਨਹੀਂ ਯਾਦ ਕੀਤਾ ਗਿਆ? ਕਿਉਂ ਨਹੀਂ ਜਿਹੜਾ ਅੱਜ ਤੱਕ ਜਿਹੜੇ ਉਹਨਾਂ ਦੇ ਬਣ- ਜਿਹੜੇ ਬਣਦੇ ਹੱਕ ਸੀ, ਕਿਉਂ ਨਹੀਂ ਮਿਲੇ ਇਹਨਾਂ ਨੂੰ?
ਇਹ ਤਾਂ ਤੁਹਾਨੂੰ ਪਤਾ ਵੀ ਉਹਨਾਂ ਦੀ ਮਰਜ਼ੀ ਹੈ ਨਾ, ਸਾਡੀ ਕਾਹਦੀ ਮਰਜ਼ੀ ਹੈ, ਅਸੀਂ ਤੇ ਘਰ ਬੈਠੇ ਹਾਂ। ਮਨ ਪੜ੍ਹ ਮੈਂ ਹੈਗੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਕਿੱਥੇ ਜਾਣਾ ਕਿੱਥੇ ਆਉਣਾ। ਮੈਨੂੰ ਤੇ ਨਾਲ ਜਾ ਕੇ ਕੋਈ ਖੜੇ ਤੇ ਫਿਰ ਮੈਂ ਜਾ ਸਕਦੀ ਹਾਂ।
ਤੇ ਕੀ ਲੱਗਦਾ ਨਹੀਂ ਮਾਤਾ ਜੀ ਵੀ ਕਿਤੇ ਕਿਤੇ ਜਿਹੜਾ ਵਾ ਤੁਹਾਡੇ ਬੱਚੇ, ਜਿਵੇਂ ਤਿੰਨੇ ਤੁਹਾਡੇ ਬੱਚੇ ਜਿਹੜੇ ਸਿੱਖ ਜਿਹੜੇ ਸਰਦਾਰ ਸੀ, ਕਿ ਲੱਗਦਾ ਨਹੀਂ ਵੀ ਜਿਹੜਾ ਸਿੱਖੀ ਹੋਣ ਦਾ ਉਹਨਾਂ ਨੂੰ ਜਿਹੜਾ ਵਾ ਆਪਣੇ ਤੇ ਜਿਹੜਾ ਤਸ਼ੱਦਦ ਜਿਹੜਾ ਢਾਉਣਾ ਪਿਆ, ਜਿਹੜਾ ਸ਼ਹੀਦੀ ਦੇਣੀ ਪਈ ਉਹਨਾਂ ਨੂੰ?
ਹਾਂ, ਸਿੱਖੀ ਬਦਲੇ ਸ਼ਹੀਦੀਆਂ ਦੇਣੀਆਂ ਪਈਆਂ। ਸਿੱਖੀ ਕੌਮ ਬਦਲੇ ਅਸੀਂ ਸਾਰਾ ਪਰਿਵਾਰ ਸਿੱਖ ਹਾਂ, ਸਿੱਖੀ ਬਦਲੇ ਦੇਣਾ ਪਿਆ।
ਤੇ ਕੀ ਲੱਗਦਾ ਨਹੀਂ ਵੀ ਜੇਕਰ ਸਿੱਖ ਨਾ ਹੁੰਦੇ ਤੇ ਤੁਹਾਡੇ ਬੱਚਿਆਂ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਸੀ, ਅੱਜ ਤੁਹਾਡੇ ਬੱਚੇ ਤੁਹਾਡੇ ਕੋਲ ਹੋਣੇ ਸੀ?
ਹਾਂ, ਫਿਰ ਕੁਛ ਨਹੀਂ ਸੀ ਕਹਿਣਾ, ਸਿੱਖੀ ਬਦਲੇ ਕੌਮ ਤੋਂ ਵਾਰੇ ਗਏ ਨੇ ਮੇਰੇ ਬੱਚੇ।
ਪਰ ਕੀ ਲੱਗਦਾ ਨਹੀਂ ਵੀ ਜਿਹੜੀ ਅ, ਸਿੱਖੀ ਕਰਕੇ ਜਿਹੜੇ ਆ ਤੁਹਾਡੇ ਬੱਚੇ ਵਾਰੇ ਗਏ ਨੇ, ਜਿਹੜੇ ਸ਼ਹੀਦ ਹੋ ਗਏ ਨੇ, ਉੱਥੇ ਜਿਹੜੀ ਸਿੱਖਾਂ ਦੀ ਕੌਮ ਆ ਜਿਹੜੀ ਹੈ ਉੱਥੇ ਸ਼ਹਾਦਤ ਜਿਹੜੀ ਕਹਿੰਦੇ ਆ ਵੀ ਐਸ ਜੀ ਪੀ ਸੀ ਆ, ਉਹਨਾਂ ਨੂੰ ਕਿਤੇ ਕਿਤੇ ਜਿਹੜੀ ਸਾਰ ਲੈਣੀ ਚਾਹੀਦੀ ਇਸ ਪਰਿਵਾਰ ਦੀ?
ਉਹਨਾਂ ਨਹੀਂ ਲਈ, ਉਹਨਾਂ ਸਾਰ ਨਹੀਂ ਲਈ ਸਾਡੀ।